ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਜਿਹੜੀ ਲੈ ਕੇ ਆਏ ਸੀ ਰਕਬਾ, ਉਹ ਲੈ ਕੇ ਆਏ ਹਾਂ ਪਿੰਡ ਬੜਾ ਗੂੜ੍ਹਾ ਤੋਂ, ਜਿਹੜਾ ਕਿ ਰਸਤਾ ਜਾਂਦਾ ਹੈ ਬੁਰਜਾਂ ਨੂੰ ਸਿੱਧਾ, ਜੋ ਕਿ ਅੱਗੇ ਆ ਕੇ ਇੱਕ ਭੰਗੂ ਨੂੰ ਚਲਾ ਜਾਂਦਾ ਤੇ ਇੱਕ ਢਾਬਾ ਨੂੰ, ਉਸ ਰੋਡ ਦੇ ਉੱਤੇ ਨਾਲੇ ਤੋਂ ਅਗਲੀ ਸਾਈਡ ਹੈ, ਨਾਲਾ ਟੱਪ ਕੇ ਇਹ ਹੈਗਾ ਢਾਬਾਂ ਵਾਲੀ ਸਾਈਡ ਨੂੰ ਹੈਗਾ। ਤੇ ਜੋ ਰਕਬਾ ਹੈ, ਇਹ ਚਾਰ ਕਨਾਲ ਦਾ ਰਕਬਾ ਹੈ। ਸੋ ਚਾਰ ਕਨਾਲਾਂ ਮਿਲਣਗੀਆਂ, ਰੋਡ ਦੇ ਉੱਤੇ ਹੈ, ਫਰੰਟ ਤੇ ਹੈ, ਰੇਟ ਵਾਜਿਬ ਹੈ, ਕਿਸੇ ਤਰ੍ਹਾਂ ਦਾ ਕੋਈ ਇਸ਼ੂ ਨਹੀਂ ਹੈਗਾ ਜ਼ਮੀਨ ਦੇ ਵਿੱਚ। ਸੋ ਕਿਸੇ ਨੂੰ ਵੀ ਚਾਹੀਦਾ ਹੋਵੇ, ਭਰਾ ਭਰਾ ਕੋਈ ਵੀ ਕੰਟੈਕਟ ਕਰ ਸਕਦਾ ਹੈ। ਵਧੀਆ ਲੋਕੇਸ਼ਨ ਹੈ, ਇੱਕ ਨੰਬਰ ਦੀ ਜ਼ਮੀਨ ਹੈ, ਕਨਾਲਾਂ ਸਿਰਫ ਹੀ ਚਾਰ ਨੇ। ਸੋ ਕੋਈ ਵੀ ਇੱਛੁਕ ਭਰਾ ਹੋਵੇ, ਤੁਹਾਨੂੰ ਜਿਹੜਾ ਵੀ ਸੌਦਾ ਦਵਾਵਾਂਗੇ, ਵਧੀਆ ਦਵਾਵਾਂਗੇ। ਕੋਈ ਵੀ ਸੌਦਾ ਕਰਨ ਵਾਸਤੇ ਸਾਡੇ ਨਾਲ ਕੰਟੈਕਟ ਕਰ ਸਕਦਾ। ਜੇ ਕਿਸੇ ਨੇ ਜ਼ਮੀਨ ਖਰੀਦਣੀ ਹੋਵੇ ਚਾਹੇ ਵੇਚਣੀ ਹੋਵੇ, ਕੰਟੈਕਟ ਕਰ ਸਕਦਾ ਹੈ। ਸੌਦਾ ਵਧੀਆ ਹੋਊਗਾ, hand to hand, face to face deal ਹੋਊਗੀ, ਕਿਸੇ ਤਰ੍ਹਾਂ ਦਾ ਕੋਈ ਇਸ਼ੂ ਨਹੀਂ ਹੋਵੇਗਾ। ਸੋ ਧੰਨਵਾਦ ਸਾਰੇ ਵੀਰਾਂ ਦਾ। ਜੋ ਵੀ ਕੰਟੈਕਟ ਕਰਨਾ ਚਾਹੁੰਦਾ ਕਰ ਸਕਦਾ, ਸਾਡੇ ਨੰਬਰ ਸਕਰੀਨ ਦੇ ਉੱਤੇ ਚੱਲ ਰਹੇ ਨੇ। ਸ਼ੁਕਰੀਆ।